ਸਾਥੀਓ, ਜਿਹੜੀ ਇਹ ਐਟਰੋਸਿਟੀ ਆ ਜਾਂ ਸਾਡੇ ਸਾਥੀ ਨੂੰ ਅਰੈਸਟ ਕੀਤਾ, ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਬਹੁਤ ਵਾਰ ਹੁੰਦਾ ਆ। ਲੇਕਿਨ ਇੱਕ ਬੜੀ ਸੋਚਣ ਦੀ ਗੱਲ ਆ ਕਿ ਨੌਜਵਾਨ ਜਿਹੜੇ ਆ ਬਹੁਤ ਘੱਟ ਜਿਹੜੇ ਆ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਨਜ਼ਰ ਆਉਂਦੇ ਆ। ਤੇ ਇੱਥੇ ਵੀ ਜਿਹੜੇ ਸਾਡੇ ਸਾਥੀ ਬੈਠੇ ਆ, ਗੁੱਸਾ ਨਾ ਕਰੋ, ਕਿਤੇ ਨਾ ਕਿਤੇ ਉਹਨਾਂ ਦੇ ਬੱਚੇ ਵੀ ਸਾਡੇ ਵਰਗੇ ਹੋਣੇ। ਜਦੋਂ ਤੱਕ ਨੌਜਵਾਨ ਇੱਥੇ ਧਰਨਿਆਂ ਦੇ ਵਿੱਚ ਨਹੀਂ ਆਊਗਾ, ਯੂਨੀਵਰਸਿਟੀ ਕਾਲਜਾਂ ਦੇ ਵਿੱਚ ਆਪਣੀ ਰਿਪਰੈਜ਼ੈਂਟੇਸ਼ਨ ਦੀ ਗੱਲ ਨਹੀਂ ਕਰੂਗਾ, ਤਾਂ ਅਸੀਂ ਆਪਣੀ ਲੜਾਈ ਨਹੀਂ ਜਿੱਤ ਸਕਦੇ। ਆਪਣੇ ਬੱਚਿਆਂ ਨੂੰ ਵੀ ਕੱਢਣ ਦੀ ਲੋੜ ਆ। ਦੂਜੀ ਗੱਲ, ਜਿਹੜੀ ਲੋਕਾਂ ਨੇ ਸਾਡੇ ਵਿੱਚ ਅਫਵਾਹਾਂ ਫੈਲਾਈਆਂ ਜਾਂਦੀਆਂ ਆ, ਰਿਜ਼ਰਵੇਸ਼ਨ ਮਿਲਦੀ ਆ, ਰਿਜ਼ਰਵੇਸ਼ਨ ਮਿਲਦੀ ਆ, ਇਹਨਾਂ ਨੂੰ ਫ੍ਰੀ 'ਚ ਮਿਲਦੀ ਆ। ਪਹਿਲੀ ਗੱਲ, ਕਨਸਟੀਟਿਊਸ਼ਨ ਦੇ ਵਿੱਚ ਰਿਜ਼ਰਵੇਸ਼ਨ ਨਾਂ ਦਾ ਸ਼ਬਦ ਨਹੀਂ ਆ, ਉੱਥੇ ਰਿਪਰੈਜ਼ੈਂਟੇਸ਼ਨ ਆ, ਹਿੱਸੇਦਾਰੀ ਆ, ਸਾਡੀ ਭਾਗੀਦਾਰੀ ਆ। ਉਹਨਾਂ ਨੂੰ ਪੁੰਨਾ ਬੈਕ ਪੜ੍ਹਨਾ ਚਾਹੀਦਾ ਆ, ਉਹਨਾਂ ਨੂੰ ਐਨੀਹਿਲੇਸ਼ਨ ਆਫ ਕਾਸਟ ਪੜ੍ਹਨੀ ਚਾਹੀਦੀ ਆ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਦਾ ਉੱਥੇ ਪੜ੍ਹਨਾ ਚਾਹੀਦਾ ਆ। ਜਿਹੜੇ ਚਾਰ ਦਰਵਾਜ਼ੇ ਰੱਖੇ ਹੋਏ ਨੇ ਗੁਰੂ ਗੋਬਿੰਦ ਸਿੰਘ ਨੇ ਲੰਗਰ ਵਾਸਤੇ, ਉਹ ਕਿਸੇ ਆਰਥਿਕ ਲੈਵਲ ਦਾ ਪ੍ਰਤੀਕ ਨਹੀਂ ਹੈ, ਉਹ ਸਮਾਜਿਕ ਲੈਵਲ ਦਾ ਪ੍ਰਤੀਕ ਨੇ, ਯਾਨੀ ਕਿ ਉਹ ਸਮਾਜ ਨਾਲ ਸਮਾਜਿਕ ਸਮਾਨਤਾ ਕੀਤੀ ਗਈ ਆ। ਇਸ ਕਰਕੇ ਇਹਨਾਂ ਨੂੰ ਜਿਹੜੀ ਹੈ ਰਿਜ਼ਰਵੇਸ਼ਨ, ਜਿਹੜੀ ਰਿਪਰੈਜ਼ੈਂਟੇਸ਼ਨ ਕਿਹਾ ਜਾਂਦਾ ਆ, ਉਹ ਮਿਲੀ ਆ। ਸਾਡੇ ਤੇ ਠੱਪੇ ਲਾਏ ਜਾਂਦੇ ਆ ਬਾਰ ਬਾਰ। ਲੇਕਿਨ ਇੱਕ ਗੱਲ ਬੜੀ ਵਧੀਆ ਗੱਲ ਆ, ਜਿਹੜੀ ਅਸੀਂ ਪੋਸਟਾਂ ਨਿਕਲੀਆਂ ਹੁਣ, ਚਾਹੇ ਅਸੀਂ ਉਨਾਹਠ ਚੁਰਾਨਵੇਂ ਦੀ ਗੱਲ ਕਰੀਏ, ਚਾਹੇ ਹੁਣ ਫਿਰ ਐਲੀਮੈਂਟਰੀ ਪੋਸਟਾਂ ਨਿਕਲੀਆਂ ਸੀ ਐਲੀਮੈਂਟਰੀ ਟੀਚਰ ਦੀਆਂ, ਉਹਨਾਂ ਦੇ ਵਿੱਚ ਸਾਡੇ ਤੋਂ ਦੋ ਦੋ ਜਾਤੀ ਸਰਟੀਫਿਕੇਟ ਮੰਗੇ ਗਏ ਸੀ, ਇੱਕ ਪੁਰਾਣਾ ਸੀ, ਇੱਕ ਨਿਆ ਸੀ। ਉਹ ਦੇਖ ਰਹੇ ਸੀਗੇ ਕਿ ਜਾਅਲੀ ਸਰਟੀਫਿਕੇਟ ਤਾਂ ਨਹੀਂ ਬਣ ਗਿਆ। ਜੇ ਸਾਡੇ ਬਲਵੀਰ ਆਲਮਪੁਰ ਵਰਗੇ ਸਾਥੀ ਰਿਜ਼ਰਵੇਸ਼ਨ ਚੋਰ ਫੜੋ ਬੈਨਰ ਦੇ ਹੇਠਾਂ ਆਵਾਜ਼ ਨਾ ਚੁੱਕਦੇ, ਸਾਰੇ ਹੋਰ ਵੀ ਰਿਜ਼ਰਵੇਸ਼ਨ ਚੋਰਾਂ ਦੇ ਨਾਂ ਤੇ ਜਿਹੜੇ ਚੋਰ ਨੇ, ਜਿਨ੍ਹਾਂ ਨੇ ਰਿਜ਼ਰਵੇਸ਼ਨਾਂ ਦੇ ਜਾਅਲੀ ਸਰਟੀਫਿਕੇਟ ਬਣਾਏ ਨੇ, ਹੋਰ ਵੀ ਭਰਤੀ ਹੋਣੇ ਸੀ। ਇਹ ਬਹੁਤ ਵੱਡੀ ਲੜਾਈ ਹੈ। ਜੇਲ੍ਹ ਦੇ ਵਿੱਚ ਜ਼ਰੂਰ ਗਏ ਨੇ, ਕਿਤੇ ਨਾ ਕਿਤੇ ਬਹੁਤ ਵੱਡੀ ਲੜਾਈ ਲੜ ਕੇ ਗਏ ਨੇਗੇ। ਅੱਜ ਕਿਤੇ ਵੀ ਗੱਲ ਹੁੰਦੀ ਹੈ ਤੁਹਾਡੇ ਸ਼ਡਿਊਲ ਕਾਸਟ ਸਰਟੀਫਿਕੇਟ ਦੀ, ਤੁਹਾਡਾ ਜਿਹੜਾ ਪੰਜ ਸਾਲ ਤੋਂ ਕਹਿੰਦੇ ਨੇ ਤਿੰਨ ਤੋਂ ਪੰਜ ਸਾਲ ਤੋਂ ਪੁਰਾਣਾ ਸਰਟੀਫਿਕੇਟ ਨਹੀਂ ਹੋਣਾ ਚਾਹੀਦਾ, ਮੰਗਦੇ ਆ, ਉਹ ਵੀ ਇਹਨਾਂ ਦੀ ਦੇਣ ਆ। ਇਸ ਕਰਕੇ ਸਾਥੀਓ, ਲੜਾਈ ਜਿਹੜੀ ਆ ਬਹੁਤ ਲੰਬੀ ਆ, ਲੜਨੀ ਚਾਹੀਦੀ ਆਪਣੇ ਬੰਨਰ ਤੇ। ਬਾਬਾ ਸਾਹਿਬ drbrambedkar ਨਾ ਹੁੰਦੇ, ਅਸੀਂ ਨਹੀਂ ਇਸ ਲੈਵਲ ਤੇ ਲੜਾਈ ਲੜ ਸਕਦੇ ਸੀਗੇ। ਤੇ ਉਸ ਤੋਂ ਬਾਅਦ ਕਾਂਸ਼ੀ ਰਾਮ ਸਾਹਿਬ ਨਾ ਹੁੰਦੇ, ਕਾਂਸ਼ੀ ਰਾਮ ਸਾਹਿਬ ਨੇ ਕਿਹਾ ਅਗਰ ਇਸ ਦੇਸ਼ ਮੇਂ ਰਹਿਣਾ ਹੋਗਾ ਤਾਂ ਜੈ ਭੀਮ ਜੈ ਭਾਰਤ ਕਹਿਣਾ ਹੋਗਾ। ਅਗਰ ਅੱਜ ਹਾਂਜੀ ਮਾਫੀ ਚਾਹਨਾ, ਅਗਰ ਅੱਜ ਜੈ ਭੀਮ ਦੇ ਬੈਨਰ ਥੱਲੇ ਤੁਸੀਂ ਪਰਮਿਸ਼ਨ ਲੈਣ ਵੀ ਜਾਓਗੇ ਨਾ, ਡੀਸੀ ਬੈਠਾ, ਕੋਈ ਬੱਚੇ ਵੀ ਚਾਰ ਜਣੇ ਚਲੇ ਜਾਣ ਕਿ ਅਸੀਂ ਬਾਬਾ ਸਾਹਿਬ ਦੀ ਜਯੰਤੀ ਮਨਾਉਣੀ ਆ, ਉਹਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਕਦੀ ਧਰਨਾ ਨਾ ਲਾ ਦੇਣੇ ਅੰਬੇਡਕਰ ਵਾਲੇ। ਯਾਨੀ ਕਿ ਇਹ ਡਰ ਆ, ਉਹ ਡਰ ਹੀ ਚਾਹੀਦਾ ਨਹੀਂ, ਜਦੋਂ ਢੋਲ ਦੇ ਗੋਟਾ ਰੱਖ ਕੇ ਕੰਮ ਕਰਾ ਲੈਣੇ ਚਾਹੀਦੇ ਨੇ ਸਾਨੂੰ। ਇਹ ਸਾਡੀ ਸਭ ਤੋਂ ਵੱਡੀ ਨਲਾਇਕੀ ਆ। ਅਸੀਂ ਬਾਬਾ ਸਾਹਿਬ ਦੇ ਪੁੱਤਰ ਹੋਣ ਦੇ ਬਾਵਜੂਦ, ਕਾਂਸ਼ੀ ਰਾਮ ਸਾਹਿਬ ਦੇ ਪੁੱਤਰ ਦੇ ਬਾਵਜੂਦ ਇਹਨਾਂ ਦੀਆਂ ਮਿੰਨਤਾਂ ਕਰਦੇ ਆ, ਇਹਨਾਂ ਦੀ ਧੌਣ ਤੇ ਗੋਡਾ ਰੱਖਣਾ ਚਾਹੀਦਾ ਆ। ਧੌਣ ਤੇ ਗੋਡਾ ਉਦੋਂ ਰੱਖਾਂਗੇ ਜਦੋਂ ਅਸੀਂ ਕਨਸਟੀਟਿਊਸ਼ਨ ਨੂੰ ਪੜ੍ਹਾਂਗੇ। ਕੱਲੀ ਕਨਸਟੀਟਿਊਸ਼ਨ ਕਹਿਣ ਨਾਲ ਗੱਲ ਨਹੀਂ ਬਣਨੀ। ਇਹ ਸੱਚਾਈ ਆ। ਜਿਹੜੇ ਇੱਥੇ ਬੈਠੇ ਆ, ਸਾਡੇ ਸਮਾਜ ਦੇ ਬਹੁਤ ਜ਼ਿਆਦਾ ਸਟੂਡੈਂਟਸ ਨੇ ਆ, ਕਨਸਟੀਟਿਊਸ਼ਨ ਪੜ੍ਹਨਾ ਬੜੀ ਦੂਰ ਦੀ ਗੱਲ ਆ, ਕਨਸਟੀਟਿਊਸ਼ਨ ਨੂੰ ਦੇਖਿਆ ਵੀ ਨਹੀਂ ਹੋਣਾ ਉਹਨਾਂ ਨੇ, ਕਨਸਟੀਟਿਊਸ਼ਨ ਦੀ ਪ੍ਰੀਐਮਬਲ ਦੀ ਵੀ ਨੌਲੇਜ ਨਹੀਂ ਹੋਣੀ। ਇਸ ਕਰਕੇ ਇਹਨਾਂ ਗੱਲਾਂ ਦੀ ਧੌਣ ਤੇ ਗੋਡਾ ਰੱਖਣ ਦੀ ਲੋੜ ਆ। ਤੇ ਇੱਕ ਮੇਰੀ ਰਿਕੁਐਸਟ ਆ ਕਿ ਵੀਹ ਅਪ੍ਰੈਲ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਬਹੁਤ ਵੱਡਾ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਂ ਤੇ ਜਨਮ ਦਿਨ ਮਨਾਇਆ ਜਾ ਰਿਹਾ ਆ, ਤੇ ਪਿਛਲੀ ਵਾਰੀ ਵੀ ਮਨਾਇਆ ਸੀ। ਕਿ ਸਾਡਾ ਟਾਰਗੇਟ ਆ, ਉਹ ਯੂਨੀਵਰਸਿਟੀ ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਰਕੇ ਖੁੱਲੀ ਆ, ਉਹ ਯੂਨੀਵਰਸਿਟੀ, ਜਿਸ ਯੂਨੀਵਰਸਿਟੀ ਦੇ ਪੜ੍ਹ ਕੇ ਅਸੀਂ ਇੱਥੇ ਤੱਕ ਪਹੁੰਚੇ ਆ, ਉਹ ਯੂਨੀਵਰਸਿਟੀ ਜਿੱਥੇ, ਹਾਂਜੀ, ਜਿੱਥੇ ਟੀਚਰ ਪਹੁੰਚੇ, ਨੌਕਰੀ ਲੱਗੇ ਆ, ਤਾਂ ਉਸ ਯੂਨੀਵਰਸਿਟੀ ਦੇ ਵਿੱਚ ਪਹਿਲੀ ਵਾਰੀ ਉਹਨਾਂ ਦਾ ਪ੍ਰੋਗਰਾਮ ਦਾ ਪੂਰੀ ਯੂਨੀਵਰਸਿਟੀ ਮਿਲੀ ਹੋਊਗੀ ਮਿਲੀ, ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਤੇ ਕੰਮ ਹੋਊਗਾ। ਤਾਂ ਪਲੀਜ਼ ਵੀਹ ਅਪ੍ਰੈਲ ਨੂੰ ਜ਼ਰੂਰ ਪਹੁੰਚੋ। ਤੇ ਦਲੇਰ ਆਲਮਪੁਰ ਵਰਗੇ ਸਾਥੀ ਨੂੰ ਸਲੂਟ ਆ। ਰਿਹਾ ਹੋਵੇ ਨਾ ਰਿਹਾ ਹੋਵੇ ਅਮਨਦੀਪ ਜੀ, ਲੇਕਿਨ ਇੱਕ ਸਮਾਜ ਇੱਕ ਚਿਹਰੇ ਜ਼ਰੂਰ ਜਾਗੀ ਆ। ਸ਼ਾਇਦ ਉਹਨਾਂ ਨੂੰ ਇੰਨੇ ਲੋਕ ਨਹੀਂ ਜਾਣਦੇ ਹੋਣੇ ਜਿਹੜਾ ਧਰਨੇ ਦੇ ਉਦੋਂ ਜਾਣਨ ਲੱਗਿਆ। ਹਰੇਕ ਦੇ ਮੂੰਹ ਤੇ ਜ਼ਬਾਨ ਆ, ਨਾ ਆ ਦਲੇਰ ਆਲਮਪੁਰ ਦਾ। ਤਾਂ ਬਹੁਤ ਬਹੁਤ ਧੰਨਵਾਦ, ਮਾਫੀ ਚਾਹਨਾ, ਸਮੇਂ ਕਾਫੀ ਲੈ ਗਿਆ। Thank you so much. ਜੈ ਭੀਮ, ਜੈ ਭਾਰਤ।